ਗੁਰੂ ਗ੍ਰੰਥ ਸਾਹਿਬ ਬੇਅਦਬੀ ਤੋਂ ਬਾਅਦ ਸਿੱਖ ਪ੍ਰਦਰਸ਼ਨਕਾਰੀਆਂ ਤੇ ਹੋਈ ਪੁਲਿਸ ਫਾਇਰਿੰਗ ਅਤੇ ਦੋ ਸਿੱਖਾਂ ਦੀ ਮੌਤ ਮਾਮਲੇ ਦੀ ਵੀ ਹੋਵੇ ਸੀਬੀਆਈ ਜਾਂਚ। ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਮੋਹਕਮ ਸਿੰਘ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਦੀ ਸੀਬੀਆਈ ਜਾਂਚ ਕਰਵਾਉਣ ਤੇ ਜਤਾਈ ਅਸੰਤੁਸ਼ਟੀ।
ਅਸੀਂ ਜਿਹੜੀਆਂ 3 FIR register ਹੋਈਆਂ ਸੀਗੀਆਂ, ਉਹ CBI ਦੇ ਹਵਾਲੇ ਕਰਤੀਆਂ, ਕਿਉਂਕਿ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਸੱਚਾਈ ਸਾਹਮਣੇ ਆਵੇ। ਸਾਡੇ ਕੋਲੇ ਕੁਝ ਵੀ ਛੁਪਾਉਣ ਵਾਸਤੇ ਨਹੀਂ ਹੈ, ਨਾ ਅਸੀਂ ਕਿਸੇ ਚੀਜ਼ ਨੂੰ ਕਵਰ ਕਰਨਾ ਚਾਹੁੰਦੇ।
ਤੇ ਜੇ ਉਹ ਦੋ ਲੜਕਿਆਂ ਨੂੰ ਵੀ ਉਸ ਇਨਕੁਆਰੀ CBI 'ਚ ਨਹੀਂ ਰੱਖਣਾ, ਜਿੱਥੇ ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲ ਕੇ ਸ਼ਹੀਦ ਹੋਇਆ ਉਸ ਥਾਂ ਨੂੰ ਵੀ ਨਹੀਂ ਰੱਖਣਾ, ਜਿੱਥੇ ਪ੍ਰਚਾਰਕਾਂ ਦੇ ਉੱਤੇ ਹੋਇਆ ਧੱਕਾ ਉਹ ਵੀ ਨਹੀਂ ਵਿੱਚ ਰੱਖਣਾ, ਤੇ ਇਸ ਇਨਕੁਆਰੀ ਦਾ ਕੋਈ ਮਤਲਬ ਨਹੀਂ ਬਹੁਤਾ ਰਹਿ ਜਾਂਦਾ।
ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਸ੍ਰੀ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਰੋਸ ਵਜੋਂ ਲੋਕਾਂ ਨੇ ਕੀਤਾ ਬਟਾਲਾ ਕਲਾਨੌਰ ਰੋਡ ਜਾਮ, ਸਰਕਾਰ ਅਤੇ ਪੁਲਿਸ ਖਿਲਾਫ ਹੋਈ ਨਾਅਰੇਬਾਜ਼ੀ।
ਬਹੁਤ ਜ਼ਿਆਦਾ ਘਟਨਾਵਾਂ ਹੋਈਆਂ ਜਿਹਦੇ ਵਿੱਚ ਪ੍ਰਸ਼ਾਸਨ ਅਤੇ ਸਰਕਾਰਾਂ ਅਸਫਲ ਰਹੀਆਂ ਨੇ। ਕਿਸੇ ਤਰ੍ਹਾਂ ਦਾ ਨਾ ਤੇ ਅੱਜ ਤੱਕ ਕੋਈ ਸਹੀ ਦੋਸ਼ੀ ਇਹਨਾਂ ਕੋਲ ਫੜਿਆ ਗਿਆ ਤੇ ਨਾ ਹੀ ਇਹ ਜਿਹੜੀਆਂ ਘਟਨਾਵਾਂ ਨੇ ਇਹਨਾਂ ਕੋਲ ਰੁਕੀਆਂ ਨੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਵਿੱਚ ਚੋਣ ਪ੍ਰਚਾਰ ਰੈਲੀ ਦੌਰਾਨ 1984 ਸਿੱਖ ਦੰਗਿਆਂ ਦੇ ਮੁੱਦੇ ਤੇ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਨੂੰ ਘੇਰਿਆ। ਉਧਰ 1984 ਦੰਗਿਆਂ ਦੇ 31 ਸਾਲ ਬੀਤਣ ਦੇ ਬਾਵਜੂਦ ਇਨਸਾਫ ਨਾ ਮਿਲਣ ਦੇ ਰੋਸ ਵਜੋਂ ਦੰਗਾ ਪੀੜਤਾਂ ਨੇ ਅੰਮ੍ਰਿਤਸਰ ਵਿੱਚ ਕੱਢਿਆ ਰੋਸ ਮਾਰਚ। ਕਾਂਗਰਸ ਦੇ ਨਾਲ ਮੋਦੀ ਸਰਕਾਰ ਖਿਲਾਫ ਵੀ ਨਾਅਰੇਬਾਜ਼ੀ।
इंदिरा गांधी जी की हत्या के दूसरा दिन, तीसरा दिन, चौथा दिन दिल्ली में, हिंदुस्तान में सिखों का कत्ले आम चल रहा था। उसी 2 नवंबर को कांग्रेस पार्टी टॉलरेंस पर भाषण देने लगी है। अरे डूब मरो, डूब मरो, आपको शोभा नहीं देता है।
ਪੰਜਾਬ ਦੀਆਂ ਬੱਸਾਂ ਵਿੱਚ ਲੱਚਰ ਗੀਤਾਂ ਤੇ ਪਾਬੰਦੀ ਦੇ ਹੁਕਮ। ਟਰਾਂਸਪੋਰਟ ਮੰਤਰੀ ਅਜੀਤ ਸਿੰਘ ਕੋਹਾੜ ਨੇ ਵਿਭਾਗ ਨੂੰ ਜਾਰੀ ਕੀਤੀਆਂ ਹਦਾਇਤਾਂ। ਹੋਵੇਗੀ ਅਚਨਚੇਤ ਚੈਕਿੰਗ, ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਹੋਵੇਗੀ ਸਖਤ ਕਾਰਵਾਈ। ਦੱਖਣੀ ਅਫਰੀਕਾ ਨਾਲ ਟੈਸਟ ਮੈਚ ਲਈ ਭਾਰਤੀ ਟੀਮ ਪਹੁੰਚੀ ਚੰਡੀਗੜ੍ਹ, ਤਾਜ ਹੋਟਲ 'ਚ ਠਹਿਰੇ ਖਿਡਾਰੀ। ਮੋਹਾਲੀ ਦੇ PCA stadium ਵਿੱਚ 5 ਨਵੰਬਰ ਤੋਂ 9 ਨਵੰਬਰ ਤੱਕ ਖੇਡਿਆ ਜਾਵੇਗਾ ਮੈਚ। T20 ਅਤੇ ਵਨਡੇ ਸੀਰੀਜ਼ ਹਾਰ ਚੁੱਕੀ ਭਾਰਤੀ ਟੀਮ ਨੂੰ ਦੱਖਣੀ ਅਫਰੀਕਾ ਟੈਸਟ ਵਿੱਚ ਵੀ ਚੁਣੌਤੀ ਦੇਣ ਨੂੰ ਤਿਆਰ।